ਹੈ ਤੇ ਇਸ ਟਾਈਮ ਆਪਾਂ ਹੈਗੇ ਆ ਗੁੱਗਾਮੇੜੀ ਬਾਗੜ ਯਾਤਰਾ ਤੇ। ਗੋਰਖ ਟਿੱਲੇ ਤੇ ਬਣੇ ਇਸ ਤਲਾਬ ਦੇ ਵਿੱਚ ਨਹਾਉਣ ਨਾਲ ਕਹਿੰਦੇ ਸਰੀਰ ਦੀਆਂ ਜਿੰਨੀਆਂ ਵੀ ਬਿਮਾਰੀਆਂ ਉਹ ਦੂਰ ਹੋ ਜਾਂਦੀਆਂ। ਭਾਦੋਂ ਦੇ ਮੇਲੇ ਤੋਂ ਬਾਅਦ ਅਕਤੂਬਰ ਦਾ ਲਾਸਟ ਦਿਨ ਨੇ ਤੇ ਇਸ ਟਾਈਮ ਇੱਥੇ ਪੂਰੀ ਰੌਣਕ ਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਮੈਂ ਸੈਟੀ ਸਿੰਘ ਤੇ ਤੁਸੀਂ ਦੇਖ ਰਹੇ ਹੋ music movie tv. ਸੋ ਇੱਕ ਵਾਰੀ ਫਿਰ ਤੋਂ ਤੁਹਾਡਾ ਸਾਰਿਆਂ ਦਾ ਮੋਸਟ welcome, ਜੀ ਆਇਆਂ ਨੂੰ ਸਵਾਗਤ ਹੈ ਜੀ। ਸੋ ਜਿਵੇਂ ਕਿ ਤੁਹਾਨੂੰ ਪਤਾ ਕਿ ਆਪਣੀ ਰਾਜਸਥਾਨ ਦੀ ਯਾਤਰਾ ਚੱਲ ਰਹੀ ਹੈ ਤੇ ਇਸ ਟਾਈਮ ਆਪਾਂ ਹੈਗੇ ਆ Gogamedi ਬਾਗੜ ਯਾਤਰਾ ਤੇ। ਸੋ ਫਿਲਹਾਲ ਤੁਸੀਂ ਜਿਹੜਾ ਪਿੱਛੇ ਗੇਟ ਦੇਖ ਰਹੇ ਹੋ, ਇਹ ਹੈਗਾ Gorakhtila ਤੇ ਆਪਾਂ ਤੁਹਾਨੂੰ Gorakhtila ਔਰ Gogamedi ਦੋਨੋਂ ਜਗ੍ਹਾ ਦੇ ਦਰਸ਼ਨ ਕਰਵਾਵਾਂਗੇ। ਸੋ ਆਜੋ ਆਪਾਂ ਤੁਹਾਨੂੰ ਬੈਕ ਕੈਮਰੇ ਤੇ ਇੱਕ ਵਾਰੀ ਅੰਦਰੋਂ ਦਿਖਾਉਂਦੇ ਹਾਂ। ਜੇ ਆਪਾਂ ਗੱਲਬਾਤ ਕਰੀਏ Gogamedi ਬਾਰੇ ਤੇ ਇਧਰਲੇ ਪਾਸੇ ਜਿਹੜਾ ਤੁਹਾਨੂੰ ਦਿਖਾਇਆ Gorakhtila, ਔਰ ਜਿਹੜਾ ਇਹ ਰਸਤਾ ਪਿੱਛੇ ਜਾਂਦਾ ਇਹ ਜਾਂਦਾ Gogamedi ਨੂੰ। ਕਾਫੀ ਵੱਡਾ ਮੇਲਾ ਲੱਗਦਾ ਇੱਥੇ ਭਾਦੋਂ ਦੇ ਮਹੀਨੇ 'ਚ, ਔਰ ਜੇ ਤੁਸੀਂ ਇੱਥੇ ਆਉਣਾ ਚਾਹੁੰਦੇ ਹੋ ਤਾਂ ਇਹ ਰਾਜਸਥਾਨ ਦੇ ਹਨੂਮਾਨਗੜ੍ਹ ਜ਼ਿਲ੍ਹੇ 'ਚ ਪੈਂਦਾ, ਸਰਸੇ ਤੋਂ ਕਰੀਬ ਪੰਤਾਲੀ ਪੰਜਾਹ ਕਿਲੋਮੀਟਰ ਦੀ ਦੂਰੀ ਤੇ ਆ। ਆਜੋ ਆਪਾਂ ਤੁਹਾਨੂੰ ਬੈਕ ਕੈਮਰੇ ਤੇ ਇੱਕ ਵਾਰੀ ਦਰਸ਼ਨ ਕਰਵਾਉਂਦੇ ਹਾਂ। ਗੋਰਖ ਟਿੱਲੇ ਬਾਰੇ ਆਪਾਂ ਗੱਲਬਾਤ ਕਰੀਏ ਤਾਂ ਇੱਕ ਕੁਲਦੀਪ ਮਾਣਕ ਹੋਰਾਂ ਨੇ ਵੀ ਗੀਤ ਗਾਇਆ ਸੀ ਗੋਰਖ ਟਿੱਲੇ ਤੇ। ਸੋ ਹੁਣ ਉਹ ਤੁਸੀਂ ਦੱਸਿਓ ਕਮੈਂਟਾਂ 'ਚ ਜੇ ਕਿਸੇ ਨੂੰ ਜਾਣਕਾਰੀ ਹੋਵੇ ਵੀ ਉਹ ਇਸੇ ਗੋਰਖ ਦੇ ਟਿੱਲੇ ਦੀ ਗੱਲ ਕਰਦੇ ਨੇ ਜਾਂ ਉਹ ਕੋਈ ਹੋਰ ਹੈ। ਤੇ ਮੌਸਮ ਸੁਬਾਹ ਸੁਬਾਹ ਦਾ ਟਾਈਮ ਆ, ਸਵੇਰ ਦਾ ਕਾਫੀ ਸੋਹਣਾ ਮੌਸਮ ਆ, ਸਵੇਰ ਸ਼ਾਮ ਦੀ ਠੰਡ ਹੁੰਦੀ ਹੈ ਇੱਥੇ। ਜਦੋਂ ਵੀ ਤੁਸੀਂ Gogamedi ਦੀ ਸੰਪੂਰਨ ਯਾਤਰਾ ਕਰਦੇ ਹੋ ਤਾਂ ਪਹਿਲਾਂ ਗੋਰਖ ਟਿੱਲੇ 'ਤੇ ਇੱਕ ਰਾਤ ਲਾਉਣੀ ਪੈਂਦੀ ਹੈ, ਇੱਕ ਰਾਤ ਚੌਂਕੀ ਗੋਰਖ ਟਿੱਲੇ 'ਤੇ ਲੱਗਦੀ ਹੈ ਅਤੇ ਦੂਜੀ ਰਾਤ ਜਿਹੜੀ ਹੈਗੀ ਆ ਉਹ Gogamedi Jaharveer ਗੋਗਾ ਜੀਆਂ ਦੇ ਸਮਾਧੀ ਸਥਾਨ 'ਤੇ ਲੱਗਦੀ ਹੈ। ਇਸ ਤਰ੍ਹਾਂ ਜਿੰਨੇ ਵੀ ਭਗਤ ਆਉਂਦੇ ਨੇ ਉਹ ਡੇਰੂ 'ਤੇ ਬਾਬਾ Jaharveer ਜੀਆਂ ਦੇ, ਗੁਰੂ Gorakhnath ਜੀਆਂ ਦੇ ਭਜਨ ਗਾਉਂਦੇ ਨੇ ਅਤੇ ਦਰਸ਼ਨ ਕਰਦੇ ਨੇ। ਕਾਫੀ ਭੀੜ ਆ, ਹਾਲਾਂਕਿ ਪਿਛਲੇ ਸਾਲਾਂ 'ਚ ਜੇ ਆਪਾਂ ਗੱਲਬਾਤ ਕਰੀਏ ਤਾਂ ਇੱਥੇ ਇਸ ਤਰ੍ਹਾਂ ਦੀਆਂ ਗੱਡੀਆਂ ਨਹੀਂ ਹੁੰਦੀਆਂ ਸੀ ਇੰਨੀਆਂ, ਕੋਈ ਟਾਮਾ ਟੱਲਾ ਬੰਦਾ ਆਉਂਦਾ ਹੁੰਦਾ ਸੀ, ਪਰ ਇੰਨੀ ਦਿਨੀ ਕੀ ਹੈ ਆਹ ਸਾਲ ਦੀ ਆਪਾਂ ਗੱਲ ਕਰੀਏ ਤਾਂ ਇਸ ਸਾਲ ਸਭ ਤੋਂ ਜ਼ਿਆਦਾ ਇਹ ਹੋਇਆ ਕਿ ਹੜ੍ਹ ਆਉਣ ਕਾਰਨ ਕੁਛ ਤਾਂ ਲੋਕ ਨਹੀਂ ਆ ਸਕੇ ਮੇਲੇ 'ਚ। ਭਾਦੋਂ ਦੇ ਮੇਲੇ 'ਚ ਉਮੀਦ ਜਿੰਨੀ ਸੀਗੀ ਉਨੀ ਭੀੜ ਨਹੀਂ ਹੋਈ, ਪਰ ਜਿਹੜੇ ਸ਼ਰਧਾਲੂ ਇੰਨੀ ਦਿਨੀ ਆ ਰਹੇ ਨੇ ਇਹ ਉਮੀਦ ਨਹੀਂ ਸੀ। ਇੱਥੋਂ ਦੇ ਦੁਕਾਨਦਾਰ ਖੁਸ਼ ਨੇ ਕਿ ਭਾਦੋਂ ਦੇ ਮੇਲੇ ਤੋਂ ਬਾਅਦ ਇੰਨੀ ਦਿਨੀ ਅਕਤੂਬਰ ਦੇ ਲਾਸਟ ਦੇ ਦਿਨ ਨੇ, ਇੰਨੀ ਦਿਨੀ ਵੀ ਸ਼ਰਧਾਲੂ ਆ ਜਿਹੜੇ ਉਹ ਇੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਦਰਸ਼ਨ ਕਰਨ ਵਾਸਤੇ ਆ ਰਹੇ ਨੇ।
ਹਵਨ ਕਰਨ ਵਾਸਤੇ ਤੁਹਾਨੂੰ ਇੱਥੋਂ ਹਵਨ ਸਮੱਗਰੀ, ਲੱਕੜੀ ਸਭ ਮਿਲ ਜਾਣਾ ਅਤੇ ਹਵਨ ਕਰਨ ਵਾਸਤੇ ਇੱਥੋਂ ਤੁਹਾਨੂੰ ਪੁਜਾਰੀ ਵੀ ਮਿਲ ਜਾਣਾ। ਸੋ ਇਹ Gorakhtila ਦੇ ਉੱਪਰ ਤਲਾਬ ਬਣਿਆ ਹੋਇਆ ਜਿੱਥੇ ਇਸ਼ਨਾਨ ਕਰਦੇ ਨੇ ਸਭ ਜਿੰਨੇ ਵੀ ਸ਼ਰਧਾਲੂ ਆਉਂਦੇ ਆ। ਅਤੇ ਕਿਹਾ ਜਾਂਦਾ, ਕਹਿੰਦੇ ਵੀ ਸਰੀਰ ਦੀਆਂ ਜਿੰਨੀਆਂ ਵੀ ਬਿਮਾਰੀਆਂ ਹੋਣ, ਕੋਈ ਖਾਰਸ਼ ਆ ਕਿਸੇ ਨੂੰ, ਕੋਈ ਹੋਰ ਅਲਰਜੀ ਆ, ਉਹ ਸਾਰੀਆਂ ਬਿਮਾਰੀਆਂ ਇਸ ਤਲਾਬ ਦੇ ਵਿੱਚ ਨਹਾਉਣ ਨਾਲ ਦੂਰ ਹੋ ਜਾਂਦੀਆਂ ਨੇ। ਜਿਹੜੇ ਸ਼ਰਧਾਲੂ ਸਾਈਕਲਾਂ 'ਤੇ ਆਉਂਦੇ ਆ, ਉਹ ਇਸ ਤਰ੍ਹਾਂ ਪਲੇਟਾਂ ਲਾ ਕੇ ਆਉਂਦੇ ਨੇ। ਮੈਂ ਵੀ ਇੱਕ ਵਾਰੀ ਮਾਨਸਾ ਤਾਮਕੋਟ ਤੋਂ Gogamedi ਦੀ ਸਾਈਕਲ ਯਾਤਰਾ ਕੀਤੀ। ਸੋ ਆਪਣਾ ਪਿੰਡ ਮੈਂ ਤੁਹਾਨੂੰ ਦੱਸਤਾ, ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਤੁਹਾਡਾ ਕਿਹੜਾ ਕਿਹੜਾ ਪਿੰਡ ਤੋਂ ਵੀਡੀਓ ਦੇਖ ਰਹੇ ਹੋ। ਅਤੇ Gorakhtila 'ਤੇ ਇੱਕ ਸ਼ੇਰ ਦੇ ਮੂੰਹ ਦੇ ਵਿੱਚ ਤੁਸੀਂ ਜਿਹੜੇ ਸ਼ਰਧਾਲੂ ਨੇ ਉਹ ਅੰਦਰ ਦਰਸ਼ਨ ਕਰਨ ਵਾਸਤੇ ਜਾ ਰਹੇ ਨੇ। ਅੰਦਰ ਇਹਦੇ ਇੱਕ ਧੂਣਾ ਬਣਿਆ ਹੋਇਆ ਅਤੇ ਉਹ ਧੂਣੇ 'ਚੋਂ ਤੁਸੀਂ ਭਭੂਤੀ ਲੈ ਸਕਦੇ ਹੋ। ਉਹ ਭਭੂਤੀ ਵੀ ਕਹਿੰਦੇ ਤੁਸੀਂ ਉਹਦਾ ਘਰ 'ਚ ਛਿੱਟਾ ਦੇ ਸਕਦੇ ਹੋ, ਚੰਗਾ ਹੁੰਦਾ। ਅਤੇ ਜੇ ਕੋਈ ਬਿਮਾਰ ਠਮਾਰ ਆ ਤਾਂ ਥੋੜ੍ਹੀ ਜਿਹੀ ਚੁਟਕੀ ਕੁ ਤੁਸੀਂ ਉਹਨੂੰ ਜੀਭ 'ਤੇ ਵੀ ਰੱਖ ਸਕਦੇ ਹੋ ਉਹਦੇ। ਫਿਲਹਾਲ ਤਲਾਅ ਦੇ ਵਿੱਚ ਪਾਣੀ ਤਾਜ਼ਾ ਗਾ, ਸਫਾਈ ਹੈ ਵਧੀਆ। ਅਤੇ ਇੰਨੀ ਦਿਨੀ ਜੇ ਕੋਈ Gogamedi Gorakhtila ਯਾਤਰਾ ਕਰਨੀ ਚਾਹੁੰਦਾ ਤਾਂ ਸਵਾਗਤ ਹੈ ਜੀ ਤੁਹਾਡਾ। ਮੌਸਮ ਵੀ ਬਹੁਤ ਵਧੀਆ ਅਤੇ ਦਰਸ਼ਨ ਵੀ ਤੁਹਾਨੂੰ ਪੰਜ ਮਿੰਟ 'ਚ ਹੋ ਜਾਂਦੇ ਨੇ, ਬਿਲਕੁਲ ਭੀੜ ਨਹੀਂ ਆ। ਉਹ ਉੱਪਰ ਦੀ ਜਿਹੜੇ ਹੈਗੇ ਸ਼ਰਧਾਲੂ ਜਾ ਰਹੇ ਨੇ ਅਤੇ ਬਿਲਕੁਲ ਪੰਜ ਸੱਤ ਮਿੰਟ 'ਚ ਤੁਸੀਂ ਅੰਦਰ ਦਰਸ਼ਨ ਕਰ ਲੈਂਦੇ ਹੋ। ਅੰਦਰ ਦੀ ਵੀਡੀਓ ਆਪਾਂ ਤਾਂ ਨਹੀਂ ਬਣਾਉਂਦੇ ਕਿਉਂਕਿ ਅਲਾਉਡ ਨਹੀਂ ਹੈਗੀ। ਇੱਥੇ ਰਹਿਣ ਸਹਿਣ ਦੀ ਗੱਲ ਕਰੀਏ ਤਾਂ ਤੁਸੀਂ ਸਾਹਮਣੇ ਮੰਜੇ ਦੇਖ ਰਹੇ ਹੋ, ਗੱਦੇ ਦੇਖ ਰਹੇ ਹੋ। ਪੰਜਾਹ ਕੁ ਰੁਪਈਆਂ 'ਚ ਤੁਹਾਨੂੰ ਮੰਜਾ ਮਿਲ ਜਾਂਦਾ, ਰਜਾਈ ਅਤੇ ਗੱਦਾ ਨਾਲ ਮਿਲ ਜੇਗਾ। ਹੋ ਸਕਦਾ ਇੰਨੀ ਦਿਨੀ ਸੌ ਰੁਪਈਆ ਵੀ ਲੈ ਲੈਣਾ ਅਤੇ ਮੇਲੇ ਦੇ ਦਿਨਾਂ 'ਚ ਸੌ ਲੈਂਦੇ ਨੇ। ਅਗਰ ਆਫ ਸੀਜ਼ਨ ਤੁਸੀਂ ਆਉਂਦੇ ਹੋ ਇੱਥੇ ਤਾਂ ਤੀਹ ਤੀਹ ਰੁਪਈਆਂ 'ਚ ਵੀ ਮੰਜਾ ਮਿਲ ਜਾਂਦਾ। ਇਹ ਜਿਹੜੀ ਚੰਡੋਲ ਤੁਸੀਂ ਦੇਖ ਰਹੇ ਹੋ ਇਹ ਫਿਲਹਾਲ ਬੰਦ ਆ, ਪਰ ਇਹ ਸ਼ਾਮ ਨੂੰ ਚੱਲਦੀ ਹੈ ਕਿਉਂਕਿ ਸ਼ਾਮ ਨੂੰ ਕਾਫੀ ਸ਼ਰਧਾਲੂ ਹੁੰਦੇ ਨੇ ਇੱਥੇ। Gorakhtila ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ Gogamedi. ਇੱਥੋਂ ਕਰੀਬ ਕਰੀਬ ਕਿਲੋ ਡੇਢ ਕਿਲੋਮੀਟਰ ਦੇ ਆਸ-ਪਾਸ ਦੀ ਦੂਰੀ ਹੈ ਅਤੇ ਪੂਰੇ ਦਾ ਪੂਰਾ ਜਿਹੜਾ ਰਸਤਾ ਉਹਦੇ 'ਚ ਸਾਰੇ 'ਚ ਹੀ ਦੁਕਾਨਾਂ ਲੱਗੀਆਂ, ਸਾਰੇ 'ਚ ਹੀ ਬਹੁਤ ਸੋਹਣੀ ਰੌਣਕ ਆ।
Gorakhtila ਤੋਂ ਚੱਲ ਕੇ ਆਪਾਂ ਇਸ ਟਾਈਮ ਗੁੱਗਾਮੇੜੀ ਪਹੁੰਚ ਚੁੱਕੇ ਹਾਂ। ਇੱਥੇ ਮਿੱਟੀ ਦੇ ਭਾਂਡਿਆਂ ਦੀ ਬਹੁਤ ਵੱਡੀ ਮਾਰਕੀਟ ਆ। ਤੁਸੀਂ ਤੌੜੇ ਵਗੈਰਾ, ਘੜੇ ਵਗੈਰਾ, ਕੁੰਡੇ, ਤਵੇ, ਜੋ ਜੋ ਚੀਜ਼ਾਂ ਮਤਲਬ ਮਿੱਟੀ ਦੀਆਂ ਬਣਦੀਆਂ ਨੇ, ਕੱਪੀਆਂ ਵਗੈਰਾ, ਉਹ ਸਾਰੀਆਂ ਤੁਸੀਂ ਇੱਥੋਂ ਖਰੀਦ ਸਕਦੇ ਹੋ। ਇਹ ਆ ਗਿਆ ਜੀ ਗੁੱਗਾਮੇੜੀ ਦਾ ਬੱਸ ਅੱਡਾ। ਤੁਸੀਂ ਗੁੱਗਾਮੇੜੀ ਯਾਤਰਾ ਜੇ ਕਰਨੀ ਹੈ, ਜੇ ਤੁਸੀਂ ਆਪਣੇ ਸਾਧਨ 'ਤੇ ਆਉਂਦੇ ਹੋ ਤਾਂ ਪੰਜਾਬ ਵਾਲੇ ਜ਼ਿਆਦਾਤਰ ਸਰਸਾ ਹੋ ਕੇ ਆਉਂਦੇ ਨੇ ਆਪਣੇ। ਤੁਸੀਂ ਪਹਿਲਾਂ ਸਰਸੇ ਆਉਣਾ, ਸਰਸੇ ਤੋਂ ਜਮਾਲ, ਜਮਾਲ ਤੋਂ ਸਿੱਧਾ ਗੁੱਗਾਮੇੜੀ। ਜੇ ਤੁਸੀਂ ਬੱਸ 'ਤੇ ਆਉਂਦੇ ਹੋ ਫਿਰ ਤੁਸੀਂ ਸਰਸੇ ਤੋਂ ਨੌਰ ਵਾਲੀ ਬੱਸ ਲੈ ਲਿਓ ਜਾਂ ਬਹਾਦਰ ਵਾਲੀ ਲੈ ਲਿਓ। ਉੱਥੋਂ ਨੌਰ ਕੈਂਚੀਆਂ 'ਤੇ ਉਤਰ ਕੇ ਬਹਾਦਰ ਵਾਲੀ ਬੱਸ ਲਓਗੇ ਤਾਂ ਉਹ ਗੁੱਗਾਮੇੜੀ ਵਿੱਚ ਦੀ ਲੰਘੂ, ਉਹ ਤੁਹਾਨੂੰ ਉਤਾਰ ਦੂ। ਜਾਂ ਫਿਰ ਤੁਸੀਂ ਸਰਸੇ ਤੋਂ ਬਹਾਦਰਾਂ ਨੂੰ ਚੱਲ ਜਾਓ, ਉੱਥੋਂ ਗੁੱਗਾਮੇੜੀ ਵਾਲੀ ਬੱਸ ਲੈ ਲਓ, ਕਿਉਂਕਿ ਨੌਰ ਅਤੇ ਬਹਾਦਰਾ ਦੇ ਵਿਚਾਲੇ ਪੈਂਦਾ ਇਹ। ਸੋ ਜੇ ਤੁਸੀਂ ਸਰਸੇ ਤੋਂ ਡਾਇਰੈਕਟ ਬੱਸ ਲੈਂਦੇ ਹੋ, ਤੁਹਾਨੂੰ ਜਮਾਲ ਉਤਾਰ ਦੂ, ਉੱਥੇ ਦੋ ਦੋ ਘੰਟੇ ਵੇਟ ਕਰਨੀ ਪੈਂਦੀ ਹੈ ਬੱਸ, ਇੱਕੋ ਇੱਕ ਦੋ ਬੱਸਾਂ ਹੀ ਨੇ ਉੱਥੇ। ਸੋ ਉਹਦਾ ਕਰਕੇ ਤੁਸੀਂ ਹੈਰਾਨ ਹੋਵੋਗੇ, ਇਸ ਕਰਕੇ ਉਹ ਪੰਗਾ ਨਾ ਲਿਓ। ਆਜੋ ਆਪਾਂ ਹੁਣ ਤੁਹਾਨੂੰ ਗੁੱਗਾਮੇੜੀ ਮੰਦਿਰ ਦੇ ਦਰਸ਼ਨ ਕਰਵਾਉਂਦੇ ਹਾਂ। ਬਹੁਤ ਸੋਹਣਾ ਮੰਦਿਰ ਬਣਿਆ ਹੋਇਆ, ਬਹੁਤ ਕਾਫੀ ਵੱਡਾ ਮੰਦਿਰ ਬਣਿਆ ਹੋਇਆ। ਚਾਰ ਗੇਟ ਰੱਖੇ ਹੋਏ ਨੇ ਇਹਦੇ, ਕਿਉਂਕਿ ਇੱਥੇ ਸਾਰੇ ਧਰਮਾਂ ਦੇ ਲੋਕ ਆ ਜਿਹੜੇ ਉਹ ਬੜੀ ਸ਼ਰਧਾ ਨਾਲ ਦਰਸ਼ਨ ਕਰਨ ਵਾਸਤੇ ਆਉਂਦੇ ਨੇ।
Gorakhtila ਦਰਸ਼ਨ ਕਰਨ ਤੋਂ ਬਾਅਦ ਆਪਾਂ ਪਹੁੰਚ ਚੁੱਕੇ ਹਾਂ ਗੁੱਗਾਮੇੜੀ। ਪਿੱਛੇ ਤੁਸੀਂ ਜਿਹੜਾ ਮੰਦਿਰ ਦੇਖ ਰਹੇ ਹੋ, ਇਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਨਵਾਂ ਬਣਿਆ, ਜਿਹਦਾ ਕਿ ਸਤਾਰਾਂ ਕਰੋੜ ਰੁਪਈਆ ਮੇਰੇ ਖਿਆਲ ਨਾਲ ਬਜਟ ਸੀਗਾ। ਸੋ ਇੱਥੇ ਕਿਹਾ ਜਾਂਦਾ, ਇਤਿਹਾਸ ਦੀ ਗੱਲ ਕਰੀਏ ਤਾਂ ਕਹਿੰਦੇ ਗੁੱਗਾ jaharveer ਜੀਆਂ ਨੇ ਇੱਥੇ ਸਮਾਧੀ ਲਈ ਸੀ, ਉਹਨਾਂ ਦਾ ਅੰਦਰ ਸਮਾਧੀ ਸਥਾਨ ਬਣਿਆ ਹੋਇਆ।
ਤੇ ਜਿਹੜਾ ਪੁਰਾਣਾ ਮੰਦਿਰ ਸੀ ਉਹ ਪਹਿਲਾਂ ਚਿੱਟੇ ਰੰਗ ਦੀ ਮੈੜੀ ਹੁੰਦੀ ਸੀ, ਉਹ ਉਹਦੇ ਵੀ ਦਰਸ਼ਨ ਕੀਤੇ ਹੋਏ ਆਪਾਂ, ਕਿਉਂਕਿ ਕਾਫੀ ਸਮੇਂ ਤੋਂ ਆਪਾਂ ਇੱਥੇ ਆ ਰਹੇ ਹਾਂ। ਤੇ ਤੁਹਾਡੇ ਚੋਂ ਕਿਹੜੇ ਕਿਹੜੇ ਆਉਂਦੇ ਆ ਤੇ ਕਿਹੜੇ ਕਿਹੜੇ ਪਿੰਡ ਤੋਂ ਆਉਂਦੇ ਹੋ ਇੱਥੇ, ਸੋ ਕਿਹੜੇ ਕਿਹੜੇ ਪਿੰਡ ਤੋਂ ਤੁਸੀਂ ਵੀਡੀਓ ਦੇਖ ਰਹੇ ਹੋ, ਉਹ ਵੀ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸਰਦੀਆਂ ਦੇ ਦਿਨ ਚੱਲ ਰਹੇ ਨੇ, ਅਕਤੂਬਰ ਮਹੀਨੇ ਦੇ ਲਾਸਟ ਜੇ ਦਿਨ ਨੇ, ਸੋ ਇੰਨੀ ਦਿਨੀ ਵੀ ਇੱਥੇ ਕਾਫੀ ਰੌਣਕ ਆ। ਤੇ ਇੱਧਰ ਮੇਥੀ ਵਾਲੇ ਬਾਈ, ਮੇਥੀ ਇੱਥੇ ਲੈ ਸਕਦੇ ਹੋ, ਵਧੀਆ ਹੁੰਦੀ ਆ ਇਹਨਾਂ ਕੋਲ। ਸੋ ਤੁਹਾਡੇ ਚੋਂ ਕਿਹੜੇ ਕਿਹੜੇ ਆਉਂਦੇ ਨੇ ਇੱਥੇ ਜ਼ਰੂਰ ਦੱਸਿਓ ਕਮੈਂਟ ਕਰਕੇ, ਠੀਕ ਹੈ ਜੀ। ਬਾਕੀ ਆਪਾਂ ਤੁਹਾਨੂੰ ਬੈਕ ਕੈਮਰੇ ਤੇ ਦਰਸ਼ਨ ਕਰਵਾਉਂਦੇ ਆ। ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ, ਧਾਰਮਿਕ ਯਾਤਰਾਵਾਂ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ। ਇਸ ਤਸਵੀਰ ਦੇ ਵਿੱਚ ਵੀ ਇਹੀ ਦਿਖਾਇਆ ਗਿਆ ਕਿ ਇੱਥੇ jaharveer Goga ਜੀਆਂ ਨੇ ਸਮਾਧੀ ਲਈ ਸੀ। ਜੇ ਗੱਲ ਕਰੀਏ ਆਪਾਂ ਮੰਦਿਰ ਦੇ ਆਸੇ-ਪਾਸੇ ਦੇ ਮਾਹੌਲ ਦੀ, ਤਾਂ ਕਾਫੀ ਸਾਰੀਆਂ ਦੁਕਾਨਾਂ ਇੱਥੇ ਬਣੀਆਂ ਹੋਈਆਂ ਜਿਹੜੀਆਂ ਕਿ ਦਿਨ ਰਾਤ ਖੁੱਲ੍ਹੀਆਂ ਰਹਿੰਦੀਆਂ। ਤੁਸੀਂ ਇੱਥੋਂ ਪ੍ਰਸ਼ਾਦ ਲੈ ਸਕਦੇ ਹੋ, ਬੱਚਿਆਂ ਦੇ ਖਿਡੌਣੇ ਵਗੈਰਾ, ਕੱਪੜੇ, ਜੋ ਜੋ ਚੀਜ਼ਾਂ ਤੁਹਾਨੂੰ ਚਾਹੀਦੀਆਂ ਉਹ ਇੱਥੇ ਇੱਕ ਤਰ੍ਹਾਂ ਦੇ ਸ਼ਹਿਰ ਵਾਂਗੂ ਸ਼ਹਿਰ ਆ, ਪਰ ਇਹ ਐਸਾ ਸ਼ਹਿਰ ਆ ਜਿਹੜੇ ਦੇ ਕਿਸੇ ਦੁਕਾਨ ਦੇ ਸ਼ਟਰ ਨਹੀਂ ਲੱਗਿਆ ਮਿਲਣਾ, ਸਾਰੀਆਂ ਰਾਤ ਨੂੰ ਤੁਹਾਨੂੰ ਖੁੱਲ੍ਹੀਆਂ ਮਿਲਣਗੀਆਂ। ਦਿਨ ਆਓ ਰਾਤ ਆਓ, ਤੁਹਾਡਾ ਹਮੇਸ਼ਾ ਇਹ ਲੋਕ welcome ਕਰਨਗੇ। ਅਤੇ ਰੇਤ ਦੇ ਟਿੱਬੇ ਦੇ ਉੱਤੇ ਜਿਹੜਾ ਇਹ ਮੇਲਾ ਲੱਗਦਾ, ਇਸ ਕਰਕੇ ਦੂਜੇ ਮੇਲਿਆਂ ਨਾਲੋਂ ਜ਼ਿਆਦਾ ਵਧੀਆ ਲੱਗਦਾ। ਇਹ ਘੜਿਆਂ ਦਾ ਪਾਣੀ ਜੋ ਤੁਸੀਂ ਪੀਂਦੇ ਹੋ, ਇਹ ਵੀ ਨਹਿਰਾਂ ਦਾ ਪਾਣੀ ਪਾਉਂਦੇ ਇਹਨਾਂ ਦੇ ਵਿੱਚ, ਜਿਹੜੇ ਆਪਾਂ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ। ਕੋਈ ਇੱਥੇ ਕੋਈ ਨਾ ਕੋਈ ਟਰੈਕਟਰ ਟੈਂਕ ਵਾਲਾ ਪਾਣੀ ਦਾ ਹੁੰਦਾ ਜਿਹੜਾ ਉਹ ਫਿਰਦਾ ਹੀ ਰਹਿੰਦਾ। ਇਹ ਜਿੰਨਾ ਇੱਥੇ ਪਾਣੀ ਪੀਣ ਨੂੰ ਤੁਹਾਨੂੰ ਘੜਿਆਂ 'ਚੋਂ ਮਿਲਦਾ, ਉਹ ਨਹਿਰਾਂ ਕੱਸੀਆਂ ਦਾ ਪਾਣੀ ਹੁੰਦਾ। ਇਸ ਤਰ੍ਹਾਂ ਸਾਰੇ ਜਿੰਨੀਆਂ ਵੀ ਦੁਕਾਨਾਂ ਨੇ ਸਾਰਿਆਂ ਦੇ ਸ਼ਟਰ ਲੱਗੇ ਹੋਏ ਨੇ, ਉੱਪਰ ਸ਼ਟਰ ਪਾਏ ਹੋਏ ਨੇ ਅਤੇ ਦਰਵਾਜ਼ਾ ਕੋਈ ਨਹੀਂ ਹੈਗਾ, ਦੇਖੋ ਖੁੱਲ੍ਹੀਆਂ ਹੀ ਰਹਿੰਦੀਆਂ। ਇਹ ਬੜੀ ਵਧੀਆ ਗੱਲ ਹੈ, ਇੱਥੇ ਇਮਾਨਦਾਰੀ ਹੈਗੀ। ਮੈਂ ਕਾਫੀ ਸਾਲਾਂ ਤੋਂ ਆ ਰਿਹਾ, ਇੱਥੇ ਕੋਈ ਚੀਜ਼ ਚੋਰੀ ਨਹੀਂ ਹੋਈ। ਅਤੇ ਜੇ ਤੁਸੀਂ ਇੱਥੇ ਰਹਿਣਾ ਚਾਹੁੰਦੇ ਹੋ ਤਾਂ ਧਰਮਸ਼ਾਲਾ ਬਹੁਤ ਬਣੀਆਂ ਹੋਈਆਂ ਨੇ, ਉਹਨਾਂ 'ਚ ਰਹਿ ਸਕਦੇ ਹੋ, ਕਿਉਂਕਿ ਇੰਨੀ ਦਿਨੀ ਸਰਦੀ ਹੈ। ਜਾਂ ਮੰਦਿਰ ਦੇ ਅੰਦਰ ਤੁਸੀਂ ਗੱਦੇ ਲੈ ਕੇ ਬਾਹਰੋਂ ਵੀਹ ਤੀਹ ਰੁਪਈਆਂ ਦਾ ਗੱਦਾ ਮਿਲ ਜੂ ਸੌਣ ਵਾਸਤੇ, ਉਹ ਤੁਸੀਂ ਲੈ ਕੇ ਮੰਦਿਰ ਦੇ ਅੰਦਰ ਰਹਿ ਸਕਦੇ ਹੋ, ਪੈ ਸਕਦੇ ਹੋ ਉੱਥੇ, ਜਾਂ ਕਿਸੇ ਵੀ ਹੋਟਲ 'ਤੇ ਤੁਸੀਂ ਪੈ ਜਾਓ, ਤੁਹਾਨੂੰ ਕੋਈ ਮਨਾ ਨਹੀਂ ਕਰੇਗਾ। ਅਤੇ ਇਹ ਸਿਰਫ ਇੰਨਾ ਕਹਿਣਗੇ ਕਿ ਸਾਥੋਂ ਪ੍ਰਸ਼ਾਦ ਲੈ ਲਓ, ਰਹਿਣ ਦਾ ਵੀ ਤੁਹਾਥੋਂ ਕੋਈ ਕਿਰਾਇਆ ਨਹੀਂ ਲੈਂਦੇ। ਇਸ ਤਰ੍ਹਾਂ ਪਾਣੀ ਆਉਂਦਾ ਸੂਇਆਂ ਤੋਂ, ਨਹਿਰਾਂ ਤੋਂ ਟੈਂਕੀ 'ਚ। ਖਾਣ ਪੀਣ ਦੀ ਗੱਲ ਕਰੀਏ ਤਾਂ ਇੱਥੇ ਅੱਸੀ ਰੁਪਈਆਂ ਤੋਂ ਰੋਟੀ ਦੀ ਪਲੇਟ ਸਟਾਰਟ ਹੋ ਜਾਂਦੀ ਹੈ, ਤੁਸੀਂ ਪ੍ਰਸ਼ਾਦਾ ਛਕ ਸਕਦੇ ਹੋ। ਹਾਲਾਂਕਿ ਬਹੁਤ ਸਾਰੇ ਸ਼ਰਧਾਲੂ ਆਉਂਦੇ ਜਿਹੜੇ ਇੱਥੇ ਆ ਕੇ ਲੰਗਰ ਵੀ ਲਾਉਂਦੇ ਨੇ।
ਤੇ ਵੀਡੀਓ ਆਪਾਂ ਜ਼ਿਆਦਾ ਲੰਬੀ ਨਹੀਂ ਕਰਦੇ। ਭਾਦੋਂ ਦੇ ਮੇਲੇ 'ਚ ਤਾਂ ਇੱਥੇ ਊਠਾਂ ਦਾ ਵੀ ਮੇਲਾ ਲੱਗਦਾ। ਇਸ ਸਾਈਡ ਨੂੰ ਜਾਂਦੇ ਹਾਂ ਜਦੋਂ ਆਪਾਂ, ਇੱਧਰ ਊਠਾਂ ਦਾ ਮੇਲਾ ਹੁੰਦਾ ਤੇ ਵੱਡੇ ਵੱਡੇ ਚੰਡੋਲ ਆ ਜਿਹੜੇ ਉਹ ਇੱਥੇ ਲਗਾਏ ਜਾਂਦੇ ਆ, ਆਰਕੈਸਟਰਾ ਵਗੈਰਾ, ਕਾਫੀ ਵੱਡਾ ਮੇਲਾ ਇਹ। ਜੇ ਤੁਸੀਂ ਭਾਦੋਂ ਦਾ ਮੇਲਾ ਦੇਖਣਾ ਚਾਹੁੰਦੇ ਹੋ ਤਾਂ ਹਿੰਦੀ 'ਚ ਨੇ ਆਪਣੇ ਪਿਛਲੇ ਬਲੌਗ, ਮੈਂ ਇਹ ਪੰਜਾਬੀ 'ਚ ਵੈਸੇ ਹੀ ਬਣਾਤੀ, ਮੈਂ ਕਿਹਾ ਚਲੋ ਪੰਜਾਬ ਵਾਲਿਆਂ ਨੂੰ ਦਰਸ਼ਨ ਕਰਵਾਉਣੇ ਆ ਪੰਜਾਬੀ 'ਚ ਆਪਾਂ। ਤੋ ਆਹ ਰਾਜਸਥਾਨ ਦੀ ਡਰੈਸ ਪਾ ਕੇ ਤੁਸੀਂ ਇੱਥੇ ਫੋਟੋਆਂ ਕਰਵਾ ਸਕਦੇ ਹੋ। ਪਿੱਛੇ ਆਪਾਂ ਜੁੱਤੀਆਂ ਦੀ ਦੁਕਾਨ ਦਿਖਾਈ। ਤੇ ਦਰਖਤ ਆ ਜਿਹੜੇ ਉਹ ਇੱਥੇ ਬਹੁਤ ਪੁਰਾਣੇ ਨੇ, ਬਣ ਵਗੈਰਾ। ਜੈ ਸ਼ਿਵ ਸ਼ੰਕਰ ਜੀ ਮਹਾਰਾਜ। ਇਸ ਤਰ੍ਹਾਂ ਤੇ ਬੋਤੇ ਤੇ ਝੂਟਾ ਲੈਣਾ ਨਾ ਭੁੱਲਿਓ ਜੇ ਰਾਜਸਥਾਨ ਆਏ ਹੋ, ਊਠਾਂ ਤੇ ਝੂਟਾ ਜ਼ਰੂਰ ਲੈ ਕੇ ਜਾਇਓ। ਇਹ ਵੀ ਚਾਲੀ ਪੰਜਾਹ ਰੁਪਏ ਲੈਂਦੇ ਨੇ ਇੱਕ ਗੇੜੇ ਦੇ। ਤੇ ਜਿਹਦਾ ਜਿਹਦਾ ਮਨ ਕਰਦਾ ਤੁਸੀਂ ਊਠ ਤੇ ਜਵਾਕਾਂ ਨੂੰ ਝੂਟਾ ਦਵਾ ਦਿਆ ਕਰੋ, ਸੋਹਣਾ ਮਾਹੌਲ ਹੈ ਇਹਨਾਂ ਦਾ ਵੀ।
ਸੋ ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ, ਮਿਲਦੇ ਹਾਂ ਜਲਦੀ ਕਿਸੇ ਨਵੇਂ ਵੀਡੀਓ ਨਾਲ ਨਵੀਂ ਯਾਤਰਾ ਤੇ। ਸੋ ਚੈਨਲ ਨੂੰ ਸਾਰਿਆਂ ਨੇ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਅਖੀਰ ਤੱਕ ਦੇਖਣ ਲਈ।